ਸਤਿ ਸ਼੍ਰੀ ਅਕਾਲ, ਮੈਂ ਸਰਬਜੀਤ ਕੌਰ, ਪੰਜਾਬੀ ਕਿਚਨ ਜ਼ੀਰੋ ਪੰਜ ਸੌ ਵਾਲੇ। ਸੋ ਆਪ ਜੀ ਨੂੰ ਜਿਹੜਾ ਮੇਰੇ ਚੈਨਲ ਤੇ ਵੀਡੀਓ ਦੇਖਦੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਜੀ ਆਇਆਂ ਨੂੰ। ਸੋ ਅੱਜ ਮੈਂ ਬਣਾਉਣ ਲੱਗੀ ਆ ਰਾਈਸ ਬਾਲ, ਤੇ ਉਹਦੇ ਵਾਸਤੇ ਸਾਨੂੰ ਚਾਹੀਦੇ ਆ ਉਬਲੇ ਹੋਏ ਰਾਈਸ ਚਾਹੀਦੇ ਆ, ਔਰ ਥੋੜਾ ਜਿਹਾ ਕੱਦੂਕਸ ਕੀਤਾ ਹੋਇਆ ਪਨੀਰ ਹੈ, ਬ੍ਰੈਡ ਕਰਮ ਚਾਹੀਦਾ ਹੈ, ਰਾਜਮਾ ਉਬਲੇ ਹੋਏ ਇੱਕ ਕੌਲੀ, ਇੱਕ ਪਿਆਜ਼ ਆ ਕੱਟਿਆ ਹੋਇਆ ਬਰੀਕ, ਹਰੀ ਮਿਰਚ ਕੱਟ ਬਰੀਕ ਕੱਟ ਕੇ ਲਈ ਹੋਈ ਹੈ ਮੈਂ। ਤੁਸੀਂ ਵੱਧ ਚਾਹੋ ਤੇ ਵੱਧ ਖਾ ਪਾ ਸਕਦੇ ਹੋ, ਘੱਟ ਚਾਹੋ ਤੇ ਘੱਟ ਪਾ ਸਕਦੇ ਹੋ। ਮੈਂ ਤੇ ਅਸੀਂ ਵੱਧ ਹੀ ਖਾਂਦੇ, ਇਸ ਕਰਕੇ ਵੱਧ ਹੀ ਪਾਈ ਹੋਈ ਆ। ਤੇ ਆਪਣੇ ਆ ਰਾਈਸ ਆ। ਹੁਣ ਆਪਾਂ ਇਹਨਾਂ ਨੂੰ ਪਹਿਲੇ ਜਿਹੜੇ ਰਾਈਸ ਹੈ ਇਹਨੂੰ ਆਪਾਂ ਗ੍ਰਾਈਂਡ ਕਰਨਾ ਹੈ, ਤੇ ਆਜੋ ਫਿਰ ਆਪਾਂ ਗ੍ਰਾਈਂਡ ਕਰੀਏ। ਆਪਾਂ ਜਿਹੜੇ ਰਾਈਸ ਸੀਗੇ ਉਹ ਹੁਣ ਮਿਕਸੀ ਦੇ ਜਾਰ ਵਿੱਚ ਪਾ ਲਏ ਆ। ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਜ਼ਿਆਦਾ ਨਹੀਂ ਇਹਨੂੰ ਬਿਲਕੁਲ ਗ੍ਰਾਈਂਡ, ਬਿਲਕੁਲ ਮਹੀਨ ਨਹੀਂ ਇਹਨੂੰ ਕਰਨਾ, ਪੇਸਟ ਨਹੀਂ ਇਹਦਾ ਬਣਾਉਣਾ, ਥੋੜਾ ਜਿਹਾ ਮਤਲਬ ਦਰਦਰਾ ਜਿਹਾ ਰਵੇ, ਇਸ ਤਰ੍ਹਾਂ ਦਾ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਹੁਣ ਆਪਣੇ ਰਾਈਸ ਦੇਖੋ ਆਪਾਂ ਗ੍ਰਾਈਂਡ ਕਰ ਲਏ ਆ, ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਜ਼ਿਆਦਾ ਬਰੀਕ ਨਹੀਂ ਆਪਾਂ ਨੂੰ ਇਹਦੀ ਪੇਸਟ ਨਹੀਂ ਬਣਾਣੀ, ਬਸ ਥੋੜੇ ਜਿਹੇ ਇਸ ਤਰ੍ਹਾਂ ਦੇ ਆਪਾਂ ਨੂੰ ਚਾਹੀਦੇ ਆ। ਹੁਣ ਆਪਾਂ ਜਿਹੜੇ ਚਾਵਲ, ਜਿਹੜੇ ਰਾਈਸ ਆਪਾਂ ਪੀਸ ਕੇ ਰੱਖੇ ਸੀਗੇ, ਉਹ ਆਪਾਂ ਇੱਕ ਡੂੰਘੇ ਵਿੱਚ ਕੱਢਾਂਗੇ। ਹੁਣ ਆਪਾਂ ਇਹਦੇ ਵਿੱਚ ਰਾਈਸ ਦੇ ਵਿੱਚ ਥੋੜਾ ਜਿਹਾ ਪਾਵਾਂਗੇ ਨਮਕ, ਹਾਫ ਟੀ ਸਪੂਨ ਦੇ ਬਰਾਬਰ ਇਹਦੇ ਵਿੱਚ ਨਮਕ ਪਾਵਾਂਗੇ। ਹਾਫ ਟੀ ਸਪੂਨ ਆਪਾਂ ਪਾਵਾਂਗੇ ਚਿੱਲੀ ਫਲੈਕਸ। ਹੁਣ ਆਪਾਂ ਇਹਦੇ ਵਿੱਚ ਥੋੜੀ ਜੀ ਹਾਫ ਤੋਂ ਵੀ ਹਾਫ ਟੀ ਸਪੂਨ ਆਪਾਂ ਪਾਵਾਂਗੇ ਕਾਲੀ ਮਿਰਚ। ਹੋਰ ਆਪਾਂ ਇਹਦੇ ਵਿੱਚ ਕੁਝ ਨਹੀਂ ਪਾਣਾ। ਹੁਣ ਆਪਾਂ ਇਹਦੀ ਫੀਲਿੰਗ ਤਿਆਰ ਕਰਦੇ ਹਾਂ। ਹੁਣ ਆਪਾਂ ਇਹਨੂੰ ਜਿਹੜੇ ਚਾਵਲ ਸੀਗੇ ਆਪਾਂ ਇਹਨੂੰ ਮਿਕਸ ਕਰ ਲੈਣਾ। ਇਹਦੇ ਵਿੱਚ ਜਿਹੜਾ ਨਮਕ ਪਾਇਆ, ਮਿਰਚ ਪਾਈ ਹੈ, ਇਹ ਸਾਰੇ ਮਿਕਸ ਹੋ ਜਾਣਗੇ। ਆਪਾਂ ਇਹਦੀ ਫੇਰ ਹੁਣ ਫੀਲਿੰਗ ਕਰਾਂਗੇ ਇਹਦੇ ਵਿੱਚ। ਹੁਣ ਆਪਾਂ ਇੱਕ ਬਾਉਲ ਲੈ ਲਿਆ ਹੋਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਰਾਜਮਾ।
ਪਨੀਰ ਆਪਾਂ ਪਾ ਲਿਆ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਦਾ ਬਹੁਤ ਹੀ ਵਧੀਆ ਸਵਾਦ ਆਉਂਦਾ ਇਹਦੇ 'ਚ। ਹੁਣ ਆਪਾਂ ਪਾਵਾਂਗੇ ਹਰੀ ਮਿਰਚ। ਹੁਣ ਆਪਾਂ ਇਹਦੇ ਵਿੱਚ ਕਰਾਂਗੇ ਮਸਾਲੇ ਐਡ। ਥੋੜੀ ਜਿਹੀ ਚਿਲੀ ਫਲੇਕਸ ਪਾਵਾਂਗੇ ਇਹਦੇ ਵਿੱਚ। ਹਾਫ ਟੀ ਸਪੂਨ ਦੇ ਬਰਾਬਰ ਆਪਾਂ ਪਾਉਣਾ ਹੈ ਜੀਰਾ। ਹਾਫ ਟੀ ਸਪੂਨ ਦੇ ਬਰਾਬਰ ਆਪਾਂ ਪਾਉਣਾ ਹੈ ਗਰਮ ਮਸਾਲਾ। ਥੋੜਾ ਜਿਹਾ ਆਪਾਂ ਇਹ 'ਚ ਪਾਵਾਂਗੇ ਨਮਕ, ਕਿਉਂਕਿ ਨਮਕ ਆਪਣੇ ਰਾਈਸ ਦੇ ਵਿੱਚ ਵੀ ਪਿਆ ਹੋਇਆ, ਇਹਦੇ ਵਿੱਚ ਵੀ ਆਪਾਂ ਥੋੜਾ ਜਿਹਾ ਹੀ ਪਾਉਣਾ। ਹਾਫ ਟੀ ਸਪੂਨ ਦੇ ਬਰਾਬਰ ਆਪਾਂ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ। ਹੁਣ ਆਪਾਂ ਇਹਨੂੰ ਕਰਾਂਗੇ ਮਿਕਸ। ਆਪਾਂ ਜਿਹੜੇ ਰਾਜਮਾ ਸੀਗੇ, ਇਹਨੂੰ ਸਾਰੇ ਨੂੰ ਮਿਕਸ ਕਰ ਦੇਣਾ, ਸਾਰਾ ਸਾਰਾ ਕੁਝ ਮਿਕਸ ਹੋ ਜਾਏਗਾ। ਹੁਣ ਆਪਣੀ ਫੀਲਿੰਗ ਬਣ ਕੇ ਤਿਆਰ ਹੋ ਗਈ ਆ। ਇਹ 'ਚ ਮੈਂ ਉਦੋਂ ਹਲਦੀ ਨਹੀਂ ਸੀ ਪਾਈ, ਥੋੜੀ ਜਿਹੀ ਮੈਂ ਹਲਦੀ ਵੀ ਪਾਈ ਇਹਦੇ ਵਿੱਚ। ਹੁਣ ਆਪਾਂ ਇਹਨੂੰ ਰਾਈਸ ਜਿਹੜੇ ਬਣਾਏ ਸੀਗੇ, ਉਹਦੇ ਆਪਾਂ ਕਰਕੇ ਤਿਆਰ, ਉਹਦੇ ਵਿੱਚ ਅਸੀਂ ਭਰਾਂਗੇ ਇਹਨੂੰ ਫਿਲਿੰਗ ਨੂੰ। ਸੋ ਆਜੋ ਫਿਰ ਭਰਨੇ। ਹੁਣ ਆਪਾਂ ਦੇਖੋ ਹੱਥਾਂ ਨੂੰ ਥੋੜਾ ਥੋੜਾ ਤੇਲ ਲਾ ਲਿਆ ਹੋਇਆ। ਹੁਣ ਆਪਾਂ ਆਪਣੇ ਬਣਾਵਾਂਗੇ ਇਹਦੇ ਰਾਈਸ ਦੇ ਬੋਲ। ਇਸ ਤਰ੍ਹਾਂ ਆਪਾਂ ਇਹਨੂੰ ਬਣਾ ਲਿਆ, ਬੋਲ ਬਣਾ ਲਈ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਰ ਲਾਂਗੇ। ਹੁਣ ਆਪਾਂ ਜਿਹੜੀ ਫੀਲਿੰਗ ਬਣਾਈ ਸੀ, ਉਹ ਇਹਦੇ ਵਿੱਚ ਇਸ ਤਰ੍ਹਾਂ ਰੱਖਾਂਗੇ, ਇਹਨੂੰ ਬੰਦ ਕਰਾਂਗੇ। ਸਾਰੇ ਬੋਲ ਆਪਾਂ ਇਦਾਂ ਹੀ ਤਿਆਰ ਕਰਨੇ ਆ। ਦੇਖੋ, ਆਪਾਂ ਬੋਲਸ ਸਾਡੇ ਸਾਰੀਆਂ ਬਣਾ ਕੇ ਤਿਆਰ ਕਰਕੇ ਰੱਖ ਲਈਆਂ। ਹੁਣ ਆਪਾਂ ਇਹਨੂੰ ਕੜਾਈ 'ਚ ਫਰਾਈ ਕਰਾਂਗੇ। ਹੁਣ ਆਪਣਾ ਦੇਖੋ ਤੇਲ ਹੋ ਚੁੱਕਿਆ ਗਰਮ। ਮੈਂ ਹਮੇਸ਼ਾ ਮਸਟਰਡ ਆਇਲ ਦੇ ਵਿੱਚ ਹੀ ਹਰ ਇੱਕ ਚੀਜ਼ ਫਰਾਈ ਕਰਦੀ ਆ, ਸੋ ਇਹ ਬਹੁਤ ਵਧੀਆ ਹੁੰਦਾ ਮਸਟਰਡ ਆਇਲ ਇਹ। ਸੋ ਹੁਣ ਆਪਾਂ ਜਿਹੜੇ ਬਾਉਲਸ ਬਣਾ ਕੇ ਰੱਖੇ ਬਾਉਲ ਆਪਾਂ ਰਾਈਸ ਬਾਲ, ਉਹ ਆਪਾਂ ਹੁਣ ਵਿੱਚ ਪਾਵਾਂਗੇ। ਹੁਣ ਆਪਾਂ ਜਿਹੜੇ ਰਾਈਸ ਬਾਲ ਰੱਖੇ ਆ ਬਣਾ ਕੇ, ਆਪਾਂ ਇਹਦੇ ਵਿੱਚ ਬ੍ਰੈਡ ਕਰਮ ਦੇ ਵਿੱਚ ਕੋਟ ਕਰਾਂਗੇ। ਸਾਰੇ ਵੇਖੋ ਇਸ ਤਰ੍ਹਾਂ ਹੋਣੇ ਚਾਹੀਦੇ। ਆਪਾਂ ਇਹਨੂੰ ਹੁਣ ਫਰਾਈ ਕਰਾਂਗੇ।
ਆਪਾਂ ਜਿਹੜਾ ਗੈਸ ਹੈ, ਇਹਦੀ ਫਲੇਮ ਹੁਣ ਲੋ ਕਰ ਦੇਣੀ ਆ, ਜ਼ਿਆਦਾ ਤੇਜ਼ ਨਹੀਂ ਰੱਖਣੀ। ਇਹ ਲੋ ਤੇ ਹੀ ਪਕਾਉਣਾ ਆਪਾਂ, ਕਿਉਂਕਿ ਤੇਲ ਆਪਣਾ ਬਹੁਤ ਗਰਮ ਹੋ ਚੁੱਕਿਆ, ਇਸ ਕਰਕੇ ਆਪਾਂ ਫਲੇਮ ਲੋ ਕਰ ਦੇਣੀ ਹੈ ਇਹਦੀ। ਹੁਣ ਦੇਖੋ, ਆਪਣੇ ਜਿਹੜੇ ਰਾਈਸ ਬਾਲ ਹੈ ਕਿੰਨੇ ਵਧੀਆ ਫਰਾਈ ਹੋ ਰਹੇ ਨੇ। ਇਹਨਾਂ ਨੂੰ ਆਪਾਂ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਸੋ ਬਹੁਤ ਹੀ ਵਧੀਆ ਲੱਗਦੇ ਨੇ। ਸੋ ਆਪਾਂ ਗੋਲਡਨ ਫਰਾਈ ਗੋਲਡਨ ਹੋਣ ਤੱਕ ਇਹਨਾਂ ਨੂੰ ਫਰਾਈ ਕਰਾਂਗੇ। ਹੁਣ ਦੇਖੋ, ਆਪਣੇ ਜਿਹੜੇ ਰਾਈਸ ਬਾਲ ਨੇ ਬਣ ਕੇ ਤਿਆਰ ਹੋ ਰਹੇ ਨੇ। ਆਪਾਂ ਹੁਣ ਜਿਹੜੀ ਗੈਸ ਦੀ ਫਲੇਮ ਆ, ਉਹ ਮੀਡੀਅਮ ਤੇ ਰੱਖੀ ਹੋਈ ਆ। ਇਹਨਾਂ ਨੂੰ ਹੌਲੀ ਹੌਲੀ ਇਦਾਂ ਹੀ ਗੋਲਡਨ ਬਰਾਊਨ ਹੋਰ ਹੋ ਜਾਣ ਥੋੜੇ ਜਿਹੇ, ਫਿਰ ਆਪਾਂ ਉਤਾਰਾਂਗੇ। ਵੇਖੋ, ਹੁਣ ਆਪਣੇ ਰਾਈਸ ਬਾਲ ਬਣ ਕੇ ਹੋ ਚੁੱਕੇ ਨੇ ਤਿਆਰ। ਆਪਾਂ ਪਾਤੇ ਪਲੇਟ ਵਿੱਚ। ਦੇਖੋ, ਇਹ ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ। ਸੋ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ, ਤੁਸੀਂ ਵੀ ਖਾ ਕੇ ਦੇਖਿਓ। ਜੇ ਤੁਹਾਨੂੰ ਵਧੀਆ ਲੱਗੇ ਤੇ ਚੈਨਲ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਐਂਡ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਕਰਿਓ ਸੋਹਣਾ ਸੋਹਣਾ, ਜੇ ਤੁਹਾਨੂੰ ਵਧੀਆ ਲੱਗੇ। ਤੇ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ, ਖਾ ਕੇ ਦੇਖਿਓ, ਬਹੁਤ ਹੀ ਸਵਾਦ, ਬਹੁਤ ਹੀ ਬਣਦੇ ਨੇ। ਸੋ ਤੁਸੀਂ ਜ਼ਰੂਰ ਇਹਨੂੰ ਬਣਾਇਓ। ਹੁਣ ਤੁਸੀਂ ਵੀਡੀਓ ਵੇਖਿਓ ਤੇ ਸਬਸਕ੍ਰਾਈਬ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ ਤੇ ਆਪਣਾ ਨਾਮ ਜ਼ਰੂਰ ਦੱਸਿਓ ਵੀਡੀਓ ਦੇ ਵਿੱਚ ਕਮੈਂਟ ਕਰਕੇ। ਜਿੱਥੋਂ ਤੁਸੀਂ ਦੇਖ ਰਹੇ ਹੋ ਵੀਡੀਓ, ਉਥੋਂ ਦਾ ਜਗ੍ਹਾ ਦਾ ਨਾਮ ਜ਼ਰੂਰ ਦੱਸਿਓ, ਤਾਂ ਕਿ ਤੁਹਾਡਾ ਅਸੀਂ ਨਾਮ ਲੈ ਸਕੀਏ, ਤੁਹਾਡਾ thank you ਕਰ ਸਕੀਏ। ਸੋ ਸਾਰਿਆਂ ਨੂੰ, ਮੇਰੇ ਜਿਹੜੇ ਚੈਨਲ ਤੇ ਦੇਖਦੇ ਨੇ ਵੀਡੀਓ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਸੋ ਸਤਿ ਸ਼੍ਰੀ ਅਕਾਲ।